ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਿਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਇੱਕ ਮੁਬਾਰਕ ਸ਼ਬਦ ਵਿੱਚ ਪੰਜ ਭਗਤ ਸਾਹਿਬਾਨਾਂ ਦਾ ਜ਼ਿਕਰ ਇਕੱਠਿਆਂ ਹੀ ਕਰਦੇ ਹਨ। ਹਜ਼ੂਰ ਦਾ ਉਚਾਰਨ ਕੀਤਾ ਹੋਇਆ ਉਹ ਸ਼ਬਦ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਇਸ ਮੁਬਾਰਕ ਸ਼ਬਦ ਵਿੱਚ ਮਹਾਰਾਜ ਨੇ ਬਾਬਾ ਨਾਮਦੇਵ ਜੀ, ਬਾਬਾ ਕਬੀਰ ਜੀ, ਬਾਬਾ ਰਵਿਦਾਸ ਜੀ, ਬਾਬਾ ਸੈਣ ਜੀ ਅਤੇ ਬਾਬਾ ਧੰਨਾ ਜੀ ਦਾ, ਇਹਨਾਂ ਪੰਜ ਭਗਤ ਸਾਹਿਬਾਨਾਂ ਦਾ ਜ਼ਿਕਰ ਕੀਤਾ ਹੈ। ਇਸ ਸ਼ਬਦ ਦੇ ਦੂਸਰੇ ਬੰਦ ਵਿੱਚ ਬਾਬਾ ਰਵਿਦਾਸ ਜੀ ਮਹਾਰਾਜ ਦਾ ਜ਼ਿਕਰ ਕਰਦਿਆਂ ਬੜੀ ਭਾਵਪੂਰਤ, ਬੜੀ ਸਪਸ਼ਟ ਜਿਹੀ ਪੰਕਤੀ ਉਹਨਾਂ ਨੇ ਉਚਾਰਨ ਕੀਤੀ ਹੈ, ਜਿਸ ਦਾ ਬੜਾ ਗਹਿਰਾ ਭਾਵ ਹੈ। ਔਰ ਇਹ ਪੰਕਤੀ ਸਾਡੇ ਜੀਵਨ ਦੇ ਕਈ ਭਰਮ ਔਰ ਭੁਲੇਖਿਆਂ ਨੂੰ ਦੂਰ ਕਰਦੀ ਹੈ। ਸਤਿਗੁਰੂ ਜੀ ਉਚਾਰਨ ਕਰਦੇ ਨੇ, ਰਵਿਦਾਸੁ ਢੋਵੰਤਾ ਢੋਰ ਨੀਤਿ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਇਹਨਾਂ ਪੰਕਤੀਆਂ ਦੇ ਵਿੱਚ ਬੜੇ ਗਹਿਰੇ ਭਾਵ ਹਨ। ਪਹਿਲਾ ਨੁਕਤਾ ਇਸ ਪੰਕਤੀ ਦਾ ਇਹ ਹੈ, ਰਵਿਦਾਸੁ ਢੋਵੰਤਾ ਢੋਰ ਨੀਤਿ। ਬਾਬਾ ਰਵਿਦਾਸ ਜੀ ਮਹਾਰਾਜ ਬੜੇ ਉੱਚੇ ਸੁੱਚੇ, ਇਨਕਲਾਬੀ, ਕ੍ਰਾਂਤੀਕਾਰੀ, ਜਾਗੀ ਹੋਈ ਸੁਰਤ ਵਾਲੇ, ਪਰਮੇਸ਼ਰੀ ਸੱਤਾ ਤੋਂ ਜਾਣਨ ਵਾਲੇ, ਸੱਚ ਦੇ ਜਾਣਕਾਰ, ਮਹਾਨ ਤੱਤ ਖੋਜੀ ਮਹਾਂਪੁਰਖ ਨੇ। ਪਰ ਭਲੇ ਹੀ ਉਹਨਾਂ ਨੇ ਕਿਰਤ ਉਹ ਕੀਤੀ ਹੈ ਜਿਸ ਨੂੰ ਸਮਾਜ ਦੇ ਵਿੱਚ ਅਮੀਰ, ਉੱਚੀਆਂ ਜ਼ਾਤਾਂ, ਉੱਚੀਆਂ ਕੁੱਲਾਂ ਵਾਲੇ ਨੀਵਾਂ ਕੰਮ ਕਹਿੰਦੇ ਹੋਣ। ਮਰੇ ਹੋਏ ਪਸ਼ੂਆਂ ਨੂੰ ਢੋਣਾ, ਉਹਨਾਂ ਪਸ਼ੂਆਂ ਦੀ ਖੱਲ ਲਾਹੁਣੀ, ਉਸ ਖੱਲ ਨੂੰ ਇੱਕ ਲੰਮੇ ਪ੍ਰੋਸੈਸ 'ਚ ਪਾ ਕੇ ਬੜੀ ਘਾਲਣਾ ਤੇ ਮਿਹਨਤ ਦੇ ਨਾਲ ਸਵਾਰਨਾ, ਫਿਰ ਉਸ ਖੱਲ ਦੇ ਜੋੜੇ, ਜੁੱਤੀਆਂ ਆਦਿਕ ਗੰਢਣੇ ਜਾਂ ਹੋਰ ਘਰ ਦੇ ਵਿੱਚ ਕੰਮ ਆਉਣ ਵਾਲੀਆਂ ਜਿਹੜੀਆਂ ਚਮੜੇ ਦੀਆਂ ਵਸਤੂਆਂ ਨੇ ਉਹ ਤਿਆਰ ਕਰਨੀਆਂ। ਦਰਅਸਲ ਇਹ ਇੱਕ ਕਲਾ ਹੈ। ਇਹ ਉਵੇਂ ਦੀ ਕਲਾ ਹੈ ਜਿਵੇਂ ਕੋਈ ਚਿੱਤਰਕਾਰੀ ਕਰਦਾ ਹੈ, ਇਹ ਉਵੇਂ ਦੀ ਕਲਾ ਹੈ ਜਿਵੇਂ ਕੋਈ ਮਿੱਟੀ ਦੇ ਬਰਤਨ ਬਣਾਉਂਦਾ ਹੈ, ਬੜੇ ਖੂਬਸੂਰਤ। ਅਮੀਰ ਘਰਾਂ ਦੇ ਵਿੱਚ ਵੀ ਉਹ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਉਹ ਸ਼ੋਭਨੀਕ ਹੁੰਦੀਆਂ ਨੇ ਤੇ ਉਹਨਾਂ ਘਰਾਂ ਨੂੰ ਸਵਾਰ ਦਿੰਦੀਆਂ ਨੇ। ਜ਼ਰਾ ਤੁਸੀਂ ਵੇਖੋ, ਸਾਡੇ ਘਰ ਨੂੰ ਬਣਾਉਣਾ, ਜਿਹੜਾ ਅਸੀਂ ਮਕਾਨ ਬਣਾਉਂਦੇ, ਇਹ ਵੀ ਤੇ ਇੱਕ ਕਲਾ ਹੀ ਹੈ। ਬਿਨਾਂ ਕਲਾ ਤੋਂ ਕੋਈ ਮਕਾਨ ਦੀ ਉਸਾਰੀ ਨਹੀਂ ਕਰ ਸਕਦਾ। ਯਾਨੀ ਹਰ ਕਾਰਜ ਜਿਹੜਾ ਉਹ ਇੱਕ ਕਲਾ ਹੈ, ਹਰ ਕਿਰਤ ਇੱਕ ਕਲਾ ਹੈ। ਜੇ ਕੋਈ ਖੇਤੀ ਕਰਦਾ ਹੈ, ਉਹ ਵੀ ਇੱਕ ਕਲਾ ਹੈ। ਆਮ ਮਨੁੱਖ ਨੂੰ, ਆਮ ਸਧਾਰਨ ਮਨੁੱਖ ਨੂੰ, ਅਣਜਾਣ ਬੰਦੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਕਿਹੜੀ ਫਸਲ ਕਿਹੜੀ ਰੁੱਤ ਦੇ ਵਿੱਚ ਬੀਜੀ ਜਾਂਦੀ ਹੈ ਤੇ ਕਿਹੜਾ ਮੌਸਮ ਹੁੰਦਾ ਜਦੋਂ ਫਸਲ ਪੱਕਦੀ ਹੈ।
ਇਹ ਇੱਕ ਕਲਾ ਹੈ, ਇੱਕ ਗਿਆਨ ਹੈ। ਕੋਈ ਵੀ ਦੁਨੀਆ ਦਾ ਕਿਰਤ ਖੇਤਰ ਹੈ, ਉਹਦਾ ਆਪਣਾ ਇੱਕ ਗਿਆਨ ਹੈ ਔਰ ਉਸ ਗਿਆਨ ਨੂੰ ਜਾਣਨਾ ਤੇ ਉਹਨੂੰ ਅਪਲਾਈ ਕਰਨਾ, ਉਸ ਮੁਤਾਬਕ ਕਾਰਜ ਕਰਨਾ ਇੱਕ ਕਲਾ ਦੀ ਖੇਡ ਹੈ। ਚਮੜੇ ਦਾ ਕੰਮ ਕਰਨਾ ਵੀ ਇੱਕ ਕਲਾਵਾਨ ਮਨੁੱਖ ਦਾ ਕਾਰਜ ਹੈ। ਪਰ ਕਿਉਂਕਿ ਮਰੇ ਹੋਏ ਪਸ਼ੂ ਢੋਣੇ ਪੈਂਦੇ ਨੇ, ਉਹਦੇ ਵਾਸਤੇ ਉਹਨਾਂ ਦੀ ਖੱਲ ਲਾਹੁਣੀ ਪੈਂਦੀ ਹੈ, ਖੱਲ ਨੂੰ ਸਵਾਰਨਾ ਪੈਂਦਾ ਹੈ। ਫਿਰ ਉਸ ਖੱਲ ਨੂੰ ਸਵਾਰਨ ਤੋਂ ਬਾਅਦ ਉਹਦੀਆਂ ਵੱਖ-ਵੱਖ ਚੀਜ਼ਾਂ, ਜੁੱਤੀਆਂ, ਜੋੜੇ, ਹੋਰ ਘਰਾਂ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਬਣਦੀਆਂ ਨੇ। ਇਹ ਆਪਣੇ ਆਪ ਵਿੱਚ ਕਲਾ ਹੈ। ਪਰ ਕੁਝ ਲੋਕਾਂ ਨੇ ਇਸ ਕਿਰਤ ਨੂੰ ਨਖਿੱਧ ਕਰਾਰ ਦਿੱਤਾ। ਉਹ ਜਿਹੜੇ ਨਖਿੱਧ ਕਰਾਰ ਦੇਣ ਵਾਲੇ ਲੋਕ ਸਨ, ਕਿਰਤ ਨੂੰ ਅਤੇ ਉਸ ਕਿਰਤ ਕਰਨ ਵਾਲੇ ਨੂੰ, ਦੋਵਾਂ ਨੂੰ ਨਖਿੱਧ ਕਰਾਰ ਦੇਣ ਦੇ ਪਿੱਛੇ ਉਹਨਾਂ ਦੀ ਚਲਾਕੀ ਤੇ ਮਨਸ਼ਾ ਇਹ ਸੀ ਕਿ ਅਸੀਂ ਆਪਣੇ ਆਪ ਨੂੰ ਉੱਚਿਆਂ, ਅਸੀਂ ਆਪਣੇ ਆਪ ਨੂੰ ਵਡਿਆ ਕੇ ਉੱਚੀ ਜਗ੍ਹਾ ਤੇ ਰੱਖ ਲਈਏ ਤੇ ਬਾਕੀ ਜਿੰਨੇ ਵੀ ਕਾਰਜ ਖੇਤਰ ਜਾਂ ਕਿਰਤ ਖੇਤਰ ਵਿੱਚ ਵਿਚਰਨ ਵਾਲੇ ਲੋਕ ਨੇ ਜਾਂ ਬਾਕੀ ਜਿਹੜਾ ਸਮਾਜ ਹੈ, ਇੱਕ ਤਾਂ ਉਹਨੂੰ ਕਈ ਹਿੱਸਿਆਂ 'ਚ ਵੰਡ ਦਈਏ ਵੀ ਉਹ ਇਕੱਠਾ ਨਾ ਹੋ ਸਕੇ, ਦੂਜਾ ਉਹ ਇਕੱਠਾ ਵੀ ਨਾ ਹੋ ਸਕੇ ਤੇ ਸਾਡੀ ਗੁਲਾਮੀ ਵੀ ਕਰਦਾ ਰਹੇ ਸਦੀਆਂ ਤੱਕ। ਇਹਨੂੰ ਇੱਕ ਐਸਾ ਚੱਕਰ ਵੀ ਉਹਨਾਂ ਨੇ ਸਦੀਆਂ ਤੋਂ ਸਿਰਜਿਆ ਵੀ ਹਰ ਵੱਖਰੀ ਵੱਖਰੀ ਕਿਰਤ ਕਰਨ ਵਾਲੇ ਆਪਸ ਵਿੱਚ ਜੁੜ ਨਹੀਂ ਸਕੇ, ਉਹਨਾਂ ਦੇ ਦਰਜੇ ਬਣਾ ਦਿੱਤੇ ਗਏ। ਜਦੋਂ ਜੁੜ ਨਹੀਂ ਸਕੇ ਤੇ ਉਹ ਆਪਣੀ ਆਵਾਜ਼ ਵੀ ਉੱਚੀ ਨਹੀਂ ਕਰ ਸਕੇ, ਆਪਣੇ ਹੱਕਾਂ ਪ੍ਰਤੀ, ਆਪਣੇ ਅਧਿਕਾਰਾਂ ਪ੍ਰਤੀ, ਆਪਣੇ ਨਾਲ ਹੁੰਦੇ ਅਨਿਆਂ, ਆਪਣੇ ਨਾਲ ਹੁੰਦੇ ਜ਼ਬਰ ਤੇ ਜ਼ੁਲਮ ਦੇ ਪ੍ਰਤੀ ਵੀ ਉਹਨਾਂ ਦੀ ਆਵਾਜ਼ ਇੱਕ ਮੁੱਠ ਨਹੀਂ ਹੋ ਸਕੀ। ਜੇ ਸਮਾਜ ਦਾ ਇੱਕ ਵਰਗ ਬੋਲਦਾ, ਦੂਜਾ ਕਹਿੰਦਾ ਸਾਨੂੰ ਕੀ, ਦੂਜਾ ਬੋਲਦਾ, ਤੀਜਾ ਕਹਿੰਦਾ ਸਾਡੀ ਕਿਹੜੀ ਬਰਾਦਰੀ ਦਾ ਮਸਲਾ ਹੈ। ਐਵੇਂ ਲੋਕਾਂ ਨੇ ਆਪਣੇ ਹੱਕਾਂ ਨੂੰ, ਨਿਆਂ ਨੂੰ, ਆਪਣੇ ਉੱਤੇ ਹੁੰਦੇ ਜ਼ੁਲਮ ਤੇ ਧੱਕੇ ਨੂੰ ਵੀ ਬਰਾਦਰੀਆਂ 'ਚ ਵੰਡ ਲਿਆ ਵੀ ਜਿੰਨਾ ਚਿਰ ਮੇਰੇ ਉੱਤੇ ਨਹੀਂ ਹੋ ਰਹੀ, ਓਨਾ ਚਿਰ ਉਹ ਧੱਕਾ ਨਹੀਂ, ਓਨਾ ਚਿਰ ਉਹ ਜ਼ੁਲਮ ਨਹੀਂ, ਓਨਾ ਚਿਰ ਉਹ ਅਨਿਆਂ ਨਹੀਂ। ਇਹਨਾਂ ਗੱਲਾਂ ਦੇ ਬੜੇ ਗਹਿਰੇ ਭਾਵ ਨੇ। ਜਦੋਂ ਅਸੀਂ ਭਗਤ ਸਾਹਿਬਾਨ, ਗੁਰੂ ਸਾਹਿਬਾਨ ਦੀ ਅੰਮ੍ਰਿਤਮਈ ਬਾਣੀ ਨੂੰ ਪੜ੍ਹਦੇ ਹਾਂ, ਉਹਨਾਂ ਨੇ ਸਾਨੂੰ ਜਾਗਰੂਕ ਕੀਤਾ, ਇਸ ਚੀਜ਼ ਦੇ ਪ੍ਰਤੀ ਸੁਚੇਤ ਕੀਤਾ। ਤੇ ਜਿਹੜਾ ਨੁਕਤਾ ਇੱਥੇ ਅਹਿਮ ਹੈ ਕਿ ਕਿਰਤ ਕਰਨ ਨੂੰ, ਕਿਰਤ ਨੂੰ ਨੀਵਾਂ ਕਹਿ ਦਿੱਤਾ ਤੇ ਉਸ ਕਿਰਤ ਕਰਨ ਵਾਲੇ ਨੂੰ ਨੀਵਾਂ ਕਹਿ ਦਿੱਤਾ। ਇਹ ਕਰਾਰ ਕਿਹਨੇ ਦਿੱਤਾ? ਕੁਝ ਗਿਣਤੀ ਦੇ ਲੋਕਾਂ ਨੇ। ਉਹਨਾਂ ਨੇ ਆਪਣੇ ਧਰਮ ਗ੍ਰੰਥ ਰਚੇ, ਜਿਹੜੀ ਗੱਲ ਉਹ ਚਾਹੁੰਦੇ ਸਨ ਉਹੀ ਉਹਨਾਂ ਲਿਖੀ ਤੇ ਉਹੀ ਉਹਨਾਂ ਪ੍ਰਚਾਰੀ, ਤੇ ਇੱਕ ਸਦੀਆਂ ਤੋਂ ਚੱਲ ਰਿਹਾ ਜਿਹੜਾ ਪ੍ਰਬੰਧ ਸੀ, ਉਹਦੇ ਅਸੀਂ ਦੁਬੇਲ ਬਣ ਗਏ। ਬਹੁ ਗਿਣਤੀ ਸਮਾਜ ਜਿਹੜਾ ਸੀ, ਉਹ ਉਹਦੇ ਭਰਮ ਜਾਲ ਵਿੱਚ ਫਸ ਕੇ ਮਾਨਸਿਕ, ਆਤਮਿਕ ਔਰ ਸਰੀਰਕ ਤੌਰ ਤੇ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਗਿਆ। ਬਾਬਾ ਰਵਿਦਾਸ ਜੀ ਮਹਾਰਾਜ ਦੇ ਪ੍ਰਤੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਲਿਖਦੇ ਨੇ, ਰਵਿਦਾਸੁ ਢੁਵੰਤਾ ਢੋਰ ਨੀਤਿ।
ਨਿਤ ਦਾ ਮਤਲਬ ਕੰਟੀਨਿਊ, ਜਿਹੜੀ ਕਿਰਤ ਰੋਜ਼ਾਨਾ ਹੁੰਦੀ ਹੈ। ਬਾਬਾ ਰਵਿਦਾਸ ਜੀ ਕੀ ਕਿਰਤ ਕਰਦੇ ਸਨ? ਮਰੇ ਹੋਏ ਪਸ਼ੂ ਢੋਂਦੇ ਸਨ। ਇਹਦਾ ਜ਼ਿਕਰ ਉਹਨਾਂ ਨੇ ਆਪ ਵੀ ਆਪਣੀ ਬਾਣੀ ਵਿੱਚ ਕੀਤਾ ਹੈ। ਮੇਰੀ ਜ਼ਾਤ ਕੁਟ ਬਾਂਢਲਾ ਢੋਰ ਢੁਵੰਤਾ, ਨਿਤੈ ਬਨਾਰਸੀ ਆਸ ਪਾਸਾ। ਉਹ ਲਿਖਦੇ ਨੇ, ਮੈਂ, ਮੇਰੇ ਸਮੇਤ ਮੇਰੀ ਬਰਾਦਰੀ ਦੇ, ਮੇਰੇ ਭਾਈਚਾਰੇ ਦੇ, ਮੇਰੇ ਜਾਣਕਾਰ, ਮੇਰੇ ਆਲੇ ਦੁਆਲੇ ਦੇ ਲੋਕ ਮਰੇ ਹੋਏ ਪਸ਼ੂ ਢੋਂਦੇ ਨੇ, ਉਹਨਾਂ ਦੀ ਖੱਲ ਲਾਹੁੰਦੇ ਨੇ ਤੇ ਇਹ ਕਿਰਤ ਕਰਦੇ ਨੇ। ਲੋਕਾਂ ਨੇ ਇਸ ਕਿਰਤ ਨੂੰ ਮਾੜਾ ਕਿਹਾ ਹੋਏਗਾ, ਉਹਨਾਂ ਦੀ ਆਪਣੀ ਇੱਕ ਖੋਟੀ ਮਨਸ਼ਾ ਹੈ, ਕਪਟ ਹੈ, ਗੁਲਾਮ ਬਣਾਉਣ ਦੀ ਧਾਰਨਾ ਹੈ। ਬਾਬਾ ਰਵਿਦਾਸ ਜੀ ਮਹਾਰਾਜ ਨੇ ਇਸ ਨਾ ਕਿਰਤ ਨੂੰ ਮਾੜਾ ਕਿਹਾ ਤੇ ਨਾ ਉਸ ਪਰਿਵਾਰ ਵਿੱਚ ਜੰਮਣ ਦੇ ਉੱਤੇ ਹੀ ਉਹਨਾਂ ਨੇ ਅਫਸੋਸ ਕੀਤਾ। ਉਹ ਤਾਂ ਬੜੇ ਮਾਣ ਤੇ ਫਖਰ ਦੇ ਨਾਲ ਆਪਣੀ ਬਾਣੀ ਵਿੱਚ ਇਹ ਸ਼ਬਦ ਕਹਿੰਦੇ ਹਨ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਸੋ ਪਹਿਲੀ ਤੇ ਗੱਲ ਇਹ ਹੈ, ਇੱਕ ਧਿਰ ਸਾਡੀ ਬਰਾਦਰੀ, ਸਾਡੀ ਕੁੱਲ, ਸਾਡੇ ਪਰਿਵਾਰ, ਸਾਡੀ ਕਿਰਤ, ਸਾਡੇ ਪਹਿਰਾਵੇ, ਸਾਡੀ ਬੋਲੀ ਨੂੰ, ਸਾਡੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਜਿਨ੍ਹਾਂ ਚੀਜ਼ਾਂ ਦੇ ਵਿੱਚ ਅਸੀਂ ਜੀ ਰਹੇ, ਉਹਨੂੰ ਨਿੰਦਦੀ ਤੇ ਭੰਡਦੀ ਹੈ। ਉਹਦੇ ਨਿੰਦਣ ਤੇ ਭੰਡਣ ਦਾ ਭਾਵ ਇਹ ਹੁੰਦਾ ਹੈ ਵੀ ਮੈਂਟਲੀ, ਮਾਨਸਿਕ ਤੌਰ ਤੇ, ਸਮਾਜਿਕ ਤੌਰ ਤੇ ਇਹ ਲੋਕ ਸਦਾ ਪ੍ਰੈਸ਼ਰ ਵਿੱਚ ਰਹਿਣ ਤੇ ਆਪਣੇ ਆਪ ਨੂੰ ਨੀਵਾਂ ਮੰਨ ਕੇ, ਸਿਰ ਸੁੱਟ ਕੇ, ਅੱਖਾਂ ਨੀਵੀਆਂ ਕਰਕੇ ਤੁਰਨ। ਪਰ ਇਸ ਜਿਹਨੂੰ ਉਰਦੂ ਵਾਲੇ ਅਹਿਸਾਸੇ ਕਮਤਰੀ ਕਹਿੰਦੇ ਨੇ, ਨੀਵੇਂ ਅਹਿਸਾਸ, ਉਦਾਸੀ, ਮਾਯੂਸੀ ਦੇ ਆਲਮ ਵਿੱਚੋਂ ਜਿਨ੍ਹਾਂ ਨੇ ਬਾਹਰ ਨਿਕਲਣਾ ਹੈ, ਉਹ ਬੜੇ ਮਾਣ ਨਾਲ ਕਹਿੰਦੇ ਨੇ, ਤੁਸੀਂ ਕੌਣ ਹੁੰਦੇ ਹੋ ਸਾਡੀ ਜਨਮ ਨੂੰ, ਸਾਡੀ ਕਿਰਤ ਨੂੰ, ਸਾਡੇ ਪਰਿਵਾਰ ਨੂੰ, ਸਾਡੇ ਪਹਿਰਾਵੇ ਨੂੰ ਜਾਂ ਸਾਡੀ ਬੋਲੀ ਨੂੰ ਨਿੰਦਣ ਵਾਲੇ? ਅਸੀਂ ਜੇ ਤੁਹਾਨੂੰ ਆਪਣੇ ਆਪ ਨੂੰ ਚੰਗਾ ਕਹਿਣ ਦਾ ਅਧਿਕਾਰ ਹੈ ਤੇ ਸਾਨੂੰ ਵੀ ਆਪਣੇ ਆਪ ਨੂੰ ਚੰਗਾ ਰੱਖਣ ਦਾ ਤੇ ਚੰਗਾ ਕਹਿਣ ਦਾ ਅਧਿਕਾਰ ਹੈ। ਇਹ ਸਵਾਲ ਮੈਂ ਕਈ ਵਾਰ ਸੰਗਤ ਦੇ ਸਨਮੁਖ ਰੱਖਣ ਦਾ ਯਤਨ ਕੀਤਾ ਹੈ। ਗੁਰੂ ਸਾਹਿਬਾਂ ਨੇ, ਭਗਤ ਸਾਹਿਬਾਨਾਂ ਨੇ ਆਪਣੀ ਬਾਣੀ ਵਿੱਚ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੈਨੂੰ ਆਪਣੀ ਬਰਾਦਰੀ ਤੇ, ਯਾਨੀ ਜਿਸ ਪਰਿਵਾਰ ਵਿੱਚ ਮੈਂ ਪੈਦਾ ਹੋਇਆ, ਮੈਨੂੰ ਉਹਦੇ ਤੇ ਅਫਸੋਸ ਕੋਈ ਨਹੀਂ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਅੱਜ ਵੀ ਇਹ ਪ੍ਰਬੰਧ ਚੱਲਦਾ ਹੈ। ਬਹੁ ਗਿਣਤੀ ਸੱਤਾ ਤੇ ਕਾਬਜ਼ ਧਿਰ ਦੂਸਰੇ ਲੋਕਾਂ ਦੀ ਬੋਲੀ ਨੂੰ ਨੀਵਾਂ ਕਹਿੰਦੀ ਏ, ਪਛੜੀ ਕਹਿੰਦੀ ਏ। ਸਾਡੇ ਪਹਿਰਾਵੇ ਨੂੰ ਵੇਖ ਕੇ ਉਹ ਸਾਨੂੰ ਪਛੜਿਆ ਕਹਿਣਗੇ, ਸਾਡੇ ਰਿਵਾਜਾਂ ਨੂੰ ਵੇਖ ਕੇ ਉਹ ਲੋਕ ਸਾਨੂੰ ਨੀਵਾਂ ਕਹਿਣਗੇ। ਜ਼ਰੂਰਤ ਹੁੰਦੀ ਇਸ ਚੀਜ਼ ਦਾ ਮੁਕਾਬਲਾ ਕਰਨ ਦਾ ਇੱਕੋ ਹੀ ਹੱਲ ਹੁੰਦਾ ਹੈ, ਆਪਣੀ ਬੋਲੀ ਤੇ ਮਾਣ ਕਰੋ, ਆਪਣੇ ਪਹਿਰਾਵੇ ਤੇ ਮਾਣ ਕਰੋ, ਆਪਣੀ ਕਿਰਤ ਤੇ ਮਾਣ ਕਰੋ। ਕਿਰਤ ਛੋਟੀ ਵੱਡੀ ਨਹੀਂ ਹੁੰਦੀ, ਮਨੁੱਖ ਦਾ ਕਰਨ ਦਾ ਤਰੀਕਾ ਤੇ ਸਲੀਕਾ ਵੱਡਾ ਛੋਟਾ ਹੁੰਦਾ ਹੈ। ਜਦੋਂ ਅਸੀਂ ਨਖਿੱਧ ਭਾਵਨਾ ਨਾਲ ਜੀਵਨ ਵਿੱਚ ਵਿਚਰਦੇ ਹਾਂ, ਜੇ ਸਾਡੀ ਮਨਸ਼ਾ ਮਾੜੀ ਹੈ ਤੇ ਕਿਸੇ ਵੀ ਬੋਲੀ ਵਿੱਚ ਤੁਸੀਂ ਬੋਲੋਗੇ ਨਾ, ਮਾੜੀ ਮਨਸ਼ਾ ਵਾਲੇ ਬੋਲ ਜਿਹੜੇ ਨੇ ਉਹ ਨਿਖੇਧੀ ਕਹੇ ਜਾਣਗੇ, ਭਾਵੇਂ ਕਿੰਨੀ ਵੀ ਉਹ ਦੇਵ ਭਾਸ਼ਾ 'ਚ ਕਹੀ ਗਈ ਗੱਲ ਹੋਵੇ। ਸੋ ਜਿੱਥੇ ਰੱਖੈ ਬੈਕੁੰਠ ਤਿਥਾਈ, ਤੂੰ ਸਭਨਾ ਕੇ ਪ੍ਰਤਪਾਲਾ ਜੀਓ। ਨੇਕ ਆਚਰਣ ਨੂੰ ਸਤਿਗੁਰੂ ਨੇ ਸਲਾਹਿਆ। ਇਸ ਉੱਚੇ ਆਚਰਣ ਸਦਕਾ ਹੀ ਬਾਬਾ ਰਵਿਦਾਸ ਜੀ ਮਹਾਰਾਜ ਦੁਨੀਆ ਦੇ ਅੰਦਰ ਪੂਜਨੀਕ ਔਰ ਮਹਾਨ ਰੁਤਬਾ ਰੱਖਣ ਵਾਲੇ ਹਨ। ਆਓ ਉਹਨਾਂ ਦੇ ਨਕਸ਼ੇ ਕਦਮ ਉੱਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।